ਇਸੇ ਤਰ੍ਹਾਂ ਸਾਡੇ ਗੁਰੂ ਅਰਜਨ ਦੇਵ ਜੀ ਸਾਨੂੰ ਅਗਲੀਆਂ ਲਾਈਨਾਂ ਵਿੱਚ ਸਮਝਾ ਰਹੇ ਨੇ ਕਿ ਰੋਗੇ ਮਰਦਾ ਰੋਗੇ ਜਨਮੇ, ਰੋਗੇ ਫਿਰ ਫਿਰ ਜੂਨੀ ਭਰਮੇ। ਕਿ ਇਸ ਰੋਗ 'ਚ ਇਨਸਾਨ ਦਾ ਜਨਮ ਹੁੰਦਾ ਹੈ, ਇਸ ਰੋਗ 'ਚ ਹੀ ਇਨਸਾਨ ਦਾ ਮਰਨ ਹੋ ਜਾਂਦਾ ਹੈ, ਇਸੇ ਤਰ੍ਹਾਂ ਜੂਨੀਆਂ ਵਿੱਚ ਫਿਰ ਭਟਕਦਾ ਰਹਿੰਦਾ ਹੈ, ਕਿਉਂਕਿ ਇਸ ਰੋਗ ਨੂੰ ਕਦੀ ਸਮਝਿਆ ਨਹੀਂ, ਨਾ ਹੀ ਕਦੀ ਖਤਮ ਕੀਤਾ। ਇਹ ਜਨਮ ਵੀ ਇਸ ਰੋਗ ਦੀ ਵਜ੍ਹਾ ਨਾਲ ਹੀ ਹੋਇਆ ਔਰ ਜਦੋਂ ਤੂੰ ਮਰਦਾ ਉਦੋਂ ਵੀ ਇਸ ਰੋਗ 'ਚ ਹੀ ਮਰਦਾ ਹੈ। ਇਸ ਤੋਂ ਪਹਿਲਾਂ ਕਦੀ ਤਾਂ ਖਤਮ ਕੀਤਾ ਹੀ ਨਹੀਂ, ਇਸ ਨੂੰ ਕਦੀ ਸਮਝਿਆ ਨਹੀਂ, ਜਾਣਿਆ ਨਹੀਂ, ਜਦਕਿ ਜੀਵਨ ਦਾ ਉਦੇਸ਼ ਹੁੰਦਾ ਇਸ ਰੋਗ ਨੂੰ ਸਮਝਣਾ ਔਰ ਖਤਮ ਕਰਨਾ, ਉਸ ਅਨੰਦ ਸਰੂਪ ਵਿੱਚ ਜੀਣਾ, ਉਸ ਬੇਗਮਪੁਰ ਦੇ ਉਸ ਅਮਰਪੁਰ ਦੇ ਵਾਸੀ ਹੋ ਜਾਣਾ। ਪਰ ਉਹ ਅਸੀਂ ਕਦੀ ਨਹੀਂ ਕਰਦੇ। ਫਿਰ ਇਸ ਤਰ੍ਹਾਂ ਅਸੀਂ ਜੂਨੀਆਂ ਵਿੱਚ ਭਟਕਦੇ ਹਾਂ। ਔਰ ਦੇਖੋ, ਅਸੀਂ ਕਦੇ ਨਹੀਂ ਦੇਖਿਆ ਅਸੀਂ ਕਿਹੜੀ ਜੂਨੀ 'ਚ ਅਗਲੀ 'ਚ ਜਾਣਾ, ਜਾਂ ਉਹ ਤੋਂ ਜੰਮਣ ਤੋਂ ਪਹਿਲਾਂ ਕਿਹੜੀ ਜੂਨੀ 'ਚ ਸੀ ਜਾਂ ਮਰਨ ਤੋਂ ਬਾਅਦ ਕਿਹੜੀ ਜੂਨੀ 'ਚ ਜਾਣਾ। ਇਸ ਬਾਰੇ ਲੋਕੀ ਬਹੁਤ ਗੱਲਾਂ ਕਰਦੇ ਨੇ, ਪਰ ਜੋ ਇਸ ਜਨਮ 'ਚ ਆ ਉਹ ਤਾਂ ਤੁਹਾਨੂੰ ਸਾਫ਼-ਸਾਫ਼ ਦਿਖਦਾ ਨਾ, ਦੇਖ ਸਕਦੇ ਹੋ ਤੁਸੀਂ, ਸਮਝ ਸਕਦੇ ਹੋ, ਫਿਰ ਵੀ ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਹਰ ਪਲ ਤੁਸੀਂ ਮਰ ਰਹੇ ਹੋ, ਕਿਸੇ ਅੱਗੇ ਹੱਥ ਫੈਲਾ ਰਹੇ ਹੋ, ਭੀਖ ਮੰਗ ਰਹੇ ਹੋ ਤਾਂ ਮਰ ਰਹੇ ਹੋ, ਕਿਸੇ ਦੇ ਵਿੱਚ ਝੂਠ ਦੇ ਨਾਲ ਹਾਂ ਨਾਲ ਹਾਂ ਮਿਲਾ ਰਹੇ ਹੋ ਤਾਂ ਤੁਸੀਂ ਮਰ ਰਹੇ ਹੋ, ਤੁਸੀਂ ਵਿਕਾਰਾਂ ਵਿੱਚ ਫਸੇ ਹੋਏ ਆ ਤਾਂ ਤੁਸੀਂ ਮਰ ਰਹੇ ਹੋ। ਹਰ ਜਗ੍ਹਾ ਆਪਣੇ ਸੱਤ ਨੂੰ ਮਾਰ ਕੇ ਹੀ ਇਨਸਾਨ ਦੂਸਰੇ ਦੇ ਅੱਗੇ ਭੀਖ ਮੰਗਣ ਜਾਂਦਾ ਹੈ, ਆਪਣੇ ਅੰਦਰ ਦੇ ਸੱਚ ਨੂੰ ਮਾਰ ਕੇ ਹੀ ਦੂਸਰੇ ਦੇ ਅੱਗੇ ਝੂਠ ਬੋਲਦਾ ਹੈ। ਉਸ ਟਾਈਮ ਤਾਂ ਤੁਸੀਂ ਸ਼ਾਇਦ ਜਿੱਤ ਗਏ ਹੋਵੋਗੇ ਝੂਠ ਬੋਲ ਕੇ, ਲੇਕਿਨ ਅੰਦਰ ਤਾਂ ਫਿਰ ਵੀ ਤੁਹਾਨੂੰ ਪਤਾ ਨਾ ਕਿ ਤੁਸੀਂ ਝੂਠ ਬੋਲਿਆ। ਜਦੋਂ ਤੁਸੀਂ ਆਪਣੇ ਆਪ ਨੂੰ ਉੱਚਾ ਦਿਖਾਣੇ ਲਈ ਝੂਠ ਦਾ ਸਾਥ ਦਿੰਦੇ ਹੋ, ਨਕਲੀ ਦਿਖਾਵਾ ਕਰਦੇ ਹੋ, ਇਹ ਵੀ ਇੱਕ ਤਰ੍ਹਾਂ ਦੀ ਮੌਤ ਹੀ ਹੈ। ਔਰ ਹਰ ਪਲ ਤੁਸੀਂ ਦੂਸਰੇ ਦੇ ਅੱਗੇ ਇੱਕ ਨਵਾਂ ਚਿਹਰਾ ਲੈ ਕੇ ਜਾਂਦੇ ਹੋ, ਆਪਣੇ ਆਪ ਨੂੰ ਉੱਚਾ ਦਿਖਾਣੇ ਲਈ, ਆਪਣੇ ਆਪ ਨੂੰ ਬਿਹਤਰ ਦਿਖਾਣੇ ਲਈ। ਔਰ ਸਾਡੇ ਸੰਤ ਕਹਿੰਦੇ ਕਿ ਇੱਕ ਰੂਪ 'ਚ ਆ ਜਾ, ਅੰਦਰੋਂ ਬਾਹਰੋਂ ਇੱਕ ਹੋ ਜਾ, ਜਿਸ ਦੀ ਉਹ ਗੱਲ ਕਰਦੇ ਆ, ਜਿਸ ਆਤਮ ਗਿਆਨ ਦੀ ਉਹ ਗੱਲ ਕਰਦੇ ਆ, ਉੱਥੇ ਦੋ ਜਾਂ ਚਾਰ ਨਹੀਂ ਹੁੰਦੇ। ਇਸੇ ਕਰਕੇ ਰਾਵਣ ਦੇ ਵੀ 10 ਸਿਰਾਂ ਨੂੰ ਇਸੇ ਦਾ ਪ੍ਰਤੀਕ ਮੰਨਿਆ ਕਿ ਸਾਡੇ 10 ਨਹੀਂ, ਅੱਜ ਕੱਲ੍ਹ ਤਾਂ ਸਾਡੇ ਹਜ਼ਾਰਾਂ ਸਿਰ ਹੋ ਗਏ ਨੇ। ਜਿਸ ਮੂਹਰੇ ਲੈ ਕੇ ਜਾਂਦੇ ਉਸ ਮੂਹਰੇ ਇੱਕ ਨਵਾਂ ਚਿਹਰਾ, ਇੱਕ ਨਵਾਂ ਸਿਰ ਲੈ ਕੇ ਜਾਂਦੇ ਆ। ਔਰ ਇਸ ਤਰ੍ਹਾਂ ਸਾਡਾ ਹਰ ਪਲ ਮਰਨਾ ਹੋ ਰਿਹਾ, ਹਰ ਪਲ ਸਾਡਾ ਜੀਣਾ ਹੋ ਰਿਹਾ। ਜਦੋਂ ਅਸੀਂ ਨਵਾਂ ਚਿਹਰਾ ਲੈ ਕੇ ਜਾਂਦੇ ਹਾਂ, ਇੱਕ ਸਾਡਾ ਫਿਰ ਨਵਾਂ ਜਨਮ ਹੁੰਦਾ ਹੈ। ਸਾਡਾ ਹਰ ਰਿਸ਼ਤੇ ਦੇ ਮੂਹਰੇ ਸਾਡਾ ਇੱਕ ਨਵਾਂ ਚਿਹਰਾ ਹੁੰਦਾ ਹੈ। ਉਹ ਤਾਂ ਅਸੀਂ ਸਮਝ ਸਕਦੇ ਹਾਂ, ਮਰਨੇ ਤੋਂ ਬਾਅਦ ਕਿਹਨੇ ਦੇਖਿਆ ਕਿਹੜਾ ਜਨਮ ਹੋਣਾ ਜਾਂ ਕਿਹੜਾ ਨਹੀਂ ਹੋਣਾ। ਇੱਥੇ ਤਾਂ ਤੁਸੀਂ ਦੇਖ ਸਕਦੇ ਹੋ ਨਾ ਕਿ ਤੁਸੀਂ ਹਰ ਪਲ ਕਿਸ ਤਰ੍ਹਾਂ ਨਵਾਂ ਚਿਹਰਾ ਲੈ ਕੇ ਕਿਸੇ ਦੇ ਅੱਗੇ ਜਾਂਦੇ ਹੋ। ਕਦੀ ਅੰਦਰੋਂ ਬਾਹਰੋਂ ਤੁਸੀਂ ਇੱਕ ਨਹੀਂ ਹੁੰਦੇ। ਜਿਸ ਨੂੰ ਹੋਣਾ ਹੀ ਜ਼ਿੰਦਗੀ ਦਾ ਇੱਕ ਉਦੇਸ਼ ਹੈ ਕਿ ਅਸੀਂ ਇੱਕ ਹੋ ਜਾਈਏ। ਜਿਸ ਤਰ੍ਹਾਂ ਤਰਾਜੂ ਹੈ, ਕਦੀ ਅਸੀਂ ਇਸ ਪਾਸੇ ਹੁੰਦੇ, ਕਦੀ ਇਸ ਪਾਸੇ ਨੂੰ ਪਲੜਾ ਸਾਡਾ ਭਾਰਾ ਹੁੰਦਾ, ਕਦੀ ਇਸ ਪਾਸੇ ਨੂੰ ਸਾਡਾ ਪਲੜਾ ਭਾਰਾ ਹੁੰਦਾ, ਜਦ ਕਿ ਜਦੋਂ ਸੂਈ ਇੱਕਦਮ ਸਿੱਧੀ ਹੋ ਜਾਂਦੀ ਹੈ, ਉੱਥੇ ਆਉਣਾ ਹੁੰਦਾ, ਸੈਂਟਰ, ਆਪਣੇ ਸੈਂਟਰ 'ਤੇ ਆਉਣਾ ਹੁੰਦਾ, ਆਪਣੇ ਸਰੋਤ ਨਾਲ ਜੁੜਨਾ ਹੁੰਦਾ, ਆਪਣੇ ਉਸ ਆਤਮ ਸਰੂਪ ਨਾਲ ਜੁੜਨਾ ਹੁੰਦਾ, ਜਿਸ ਨੂੰ ਅਸੀਂ ਛੱਡ ਕੇ ਦਰ ਦਰ ਅਸੀਂ ਟੱਕਰਾਂ ਖਾਂਦੇ ਹਾਂ, ਦਰ ਦਰ ਅਸੀਂ ਆਪਣੀ ਭੀਖ ਮੰਗਦੇ ਹਾਂ, ਕਦੀ ਕਿਸੇ ਕੋਲ ਜਾਂਦੇ ਹਾਂ, ਕਦੀ ਕਿਸੇ ਕੋਲ ਜਾਂਦੇ ਹਾਂ, ਪਰ ਜਿਹੜਾ ਆਪਣਾ ਆ ਉਹਦੀ ਸਾਨੂੰ ਕੋਈ ਕਦਰ ਨਹੀਂ ਹੈ। ਜਿਸ ਨੂੰ ਸੰਤਾਂ ਨੇ ਸਾਡਿਆਂ ਨੇ ਸੱਚ ਕਿਹਾ ਹੈ, ਜਿਸ ਨਾਲ ਜੁੜਨੇ ਨੂੰ ਕਿਹਾ ਹੈ, ਆਪਣੇ ਸਰੋਤ ਨਾਲ, ਆਪਣੇ ਆਤਮ ਸਰੂਪ ਨਾਲ, ਆਪਣੇ ਉਸ ਅਸਲੀ ਚਿਹਰੇ ਨੂੰ ਜਾਣਨ ਦੀ। ਪਰ ਅਸੀਂ ਨਕਲੀ ਚਿਹਰੇ ਹਜ਼ਾਰਾਂ ਲਾਈ ਫਿਰਦੇ ਹਾਂ, ਜਿਸ ਨੂੰ ਅਸੀਂ ਲਾ ਕੇ ਦੂਸਰਿਆਂ ਨੂੰ ਬੇਵਕੂਫ ਬਣਾਉਂਦੇ ਹਾਂ। ਅਸਲ ਵਿੱਚ ਅਸੀਂ ਦੂਸਰਿਆਂ ਨੂੰ ਨਹੀਂ ਬੇਵਕੂਫ ਬਣਾਉਂਦੇ, ਅਸੀਂ ਆਪਣੇ ਆਪ ਨੂੰ ਹੀ ਬੇਵਕੂਫ ਬਣਾਉਂਦੇ ਹੁੰਦੇ ਹਾਂ। ਇਸ ਨੂੰ ਜਾਣਨ ਲਈ ਸਾਡੇ ਸੰਤ ਕਹਿ ਰਹੇ ਨੇ।